ਗੱਲਬਾਤ ਇਹੋ ਆ ਜੀ ਉਹ ਜਨਾਨੀਆਂ ਨੂੰ ਨੌੜ ਗਏ ਹਾਂ ਨੌੜ ਗਏ ਸ੍ਰੀ ਵਿਆਹ ਨੂੰ ਗਏ ਸਵੇਰੇ ਜੀ ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋੜਨੀ ਕਾਰਨ ਇਹੋ ਹੀ ਕਿ ਕਿ ਵੀ ਅਸੀਂ ਜਿਹੜਾ ਉਹ ਕੁੜੀ ਕੋ ਰਾਤ ਨਾਤਮਕ ਆਇਆ ਵਾ ਡਰਾਇਆ ਵਾ ਕੁੜੀ ਕੋ ਅਖਵਾਤਾ ਵਾ ਕੁੜੀ ਆਈ ਆ ਉਹ ਹੱਥ ਜੋੜ ਕੇ ਦੋਵੇ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ ਕੋਈ ਮੰਗ ਕਰਦੇ ਹੋਂ ਤੁਸੀਂ ਮੰਗ ਤੇ ਇਹੋ ਕਰਦੇ ਆ ਇਹੇ ਇਹ ਭੜਕੇ ਸਾਡੇ ਤੇ ਕੋਈ ਚੱਕਰ ਨਾ ਆਵੇ ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹਣਗੇ ਤਿਆਰ ਹੋ ਕੇ ਸਾਰੇ ਬਰਾਤ ਬੰਨ ਲੱਗੇ ਜੀ ਕੀ ਮਹਿਸੂਸ ਕਰਦੇ ਜੀ ਮਹਿਸੂਸ ਤੇ ਵੇਖੋ ਜੀ ਹੈ ਹੀ ਆ ਸਾਰੇ ਪਰਿਵਾਰ ਨੂੰ ਹੀ ਹੈਗਾ ਹਾਂ ਇਹੋ ਵੇਖੋ ਇਸ ਇਹਦੇ ਵਿੱਚ ਬਦਨਾਮੀ ਵੜੀ ਆ ਬੇਇੱਜ਼ਤੀ ਵੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ ਮੁੰਡਾ ਕਿੱਥੋਂ ਆਇਆ ਮੁੰਡਾ ਕਦਰੋਂ ਆਇਆ ਜੀ ਇਹ ਵਿਆਹ ਵਾਸਤੇ ਆ ਸੀ ਹਾਂ ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ ਕਿਹੜੇ ਪਿੰਡ ਦਾ ਰਹਿਣਾ ਮੁੰਡਾ ਪਿੰਡ ਬਾਠ ਹਾਂ ਜੀ ਕੱਲ ਮਤਲਬ ਕੁੜੀ ਦਾ ਮਾਂ ਪਿਓ ਗੱਲ ਕਰੇ ਸਗਣ ਲਾ ਕੇ ਗਏ ਆ ਤੋ ਮੁੜ ਕੇ ਸਵੇਰੇ ਹੁਣ ਅੱਜ ਆ ਤੰਦੇ ਸਵੇਰੇ ਬਰਾਦ ਲੈ ਕੇ ਆਏ ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ ਇਹ ਕੰਮ ਕੀਤਾ ਕਾਰਨ ਨਹੀਂ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ ਤੋ ਉਹ ਜਾਣ ਕੁੜੀ ਦਾ ਤੇ ਗਾੜੀਆਂ ਧਮਕੇ ਦਿੰਦੇ ਆ ਇਹ ਕਾਗੋਜ ਕਾਗੇ ਮਰ ਜਣਾ ਇਦਾਂ ਆ ਜੋ ਫਲਾਂਟਿੰਗ ਹਰਪ੍ਰੀਤ ਕਾਰ ਪਿੰਡ ਟੱਠੀ ਖਾਰਾ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀ ਜੂਲਣੇ ਮੈਲ ਟੱਟੀ ਕਰੇ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਤਿਆਰੋ ਕੀ ਆਈ ਲੜਕੀ ਵਿਆਹ ਦੀ ਨਹੀਂ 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 ਉਦਾਂ ਹੀ ਉਹਨੂੰ ਘੋੜਦੇ ਮਾਰਦੇ ਲਿਆਏ ਕੋਈ ਤਿਆਰ ਤੁਰਨੀ ਹੋ ਕੇ ਆਈ ਉਹਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰਸ ਤੋਂ ਹਾਂਜੀ ਫਰੈਂਡਸ਼ਿਪ 6-7 ਸਾਲ ਹੋ ਤੇ ਲੈ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਤੁੰਟਾਇਆ ਹੋਰ ਗੱਲ ਕੋਈ ਨਹੀਂ ਆ ਉਹ ਕਿੱਥੇ ਆਈ ਜੀ ਤੇ ਕੀ ਮੰਗ ਕਰਦੀ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਸਾਡੇ ਲੋ ਮਰਜਾ ਰਹਿ ਜਣਾ ਨਹੀਂ ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜੀ ਜਾਵਾਂ ਆਪਣੀ ਜ਼ਿੰਦਗੀ ਜਿ ਰ ਕਾਣੇ ਹੀ ਰਿਪੋਰਟ ਲਿਖਾਉਣਾ ਹੈ ਸਾਰੇ ਉਹਨਾਂ ਤੋਂ ਵੀ ਸਾਡੇ ਤੇ ਕੱਲ ਕੋਈ ਕਾਰਵਾਈ ਨਾ ਹੋਵੇ ਮਰਜਨ ਭਾਵੇਂ ਰਹਿ ਜਾਣਾ ਹੀ ਕੁਝ ਨਹੀਂ ਲੱਗਦੀ ਇਹਨਾਂ ਦੀ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ ਹਾਂਜੀ ਇਸ ਤਰ੍ਹਾਂ ਹੀ ਚੱਲ ਜਾਗੇ ਤੇ ਇਹ ਤੁਹਾਡੀ ਜਿਹੜੀ ਕੱਲ ਸਿਕਨਗਰ ਵੀ ਲਗਾ ਕੇ ਤੁਹਾਨੂੰ ਹਾਂਜੀ ਘਰੇ ਕੱਲ ਸਿਕਨਗਰ ਲਗਾ ਕੇ ਗਏ ਹਾਂ ਮਾਲਕੂੜੀ ਦਾ ਮਾਂ ਪਿਓ ਆਇਆ ਭਰਾਏ ਆ ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ ਤੇ ਉਹ ਮੈਨੂੰ ਪਤਾ ਨਹੀਂ ਆ ਇਹਦੇ ਹੋਰ ਜੇ ਕੰਮ ਉਹ ਵੀ ਕਰਨ ਦੇ ਨਾਲ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉਦਾਂ ਮਤਲਬ ਪਟਵਾਰੀ ਆ ਨਾ ਉਹਨਾਂ ਨੂੰ ਕੂਨ ਦਾ ਪਤਾ ਨਾ ਲੈ ਨਾ ਦੇਣ ਸਾਡੇ ਸਰਪੰਚ ਸਾਹਿਬ ਨੂੰ ਮੌਕੇ ਦੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ ਉਹਨੂੰ ਮਾਸਾਪੂਰਾ ਗੱਲ ਨਹੀਂ ਹੈਗੀ ਇਦਾਂ ਦਾ ਭਰਾ ਉਹ ਕੋਈ ਦਾਜ ਦੂਜੀ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਉਹ ਕੋਈ ਦਾਜ ਦੀ ਮਾਂ ਦੇ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਨ ਜੋਗੇ ਹੈ ਹੀ ਨਹੀਂ ਆ ਦਾਜ ਦੇਨ ਦੀ ਉਹਨਾਂ ਦੀ ਮਲਕਾਤ ਹੀ ਨਹੀਂ ਹੈਗੀ ਨੇ ਜੋਗੇ ਹੈਗੇ ਨਹੀਂ ਆ ਤੇ ਕੱਲ ਆਏ ਆ ਨਾਂ ਮੇ ਕੁਝ ਮੰਗਿਆ ਆ ਆਪਣੀ ਮਰਜ਼ੀ ਨਾਲ ਗੁੱਟੀ ਪਾ ਕੇ ਗਏ ਆ ਛਾਪਾ ਪਾ ਕੇ ਗਏ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੁਝ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਵੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿਲੇ ਮੈਂਬਰ ਪਹੁੰਚੇ ਹਾਂ ਸਾਡੇ ਨਾਲ 15-20 ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਰ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਤੇ ਮਕਾਇਆ ਤੇ ਮੈਂ ਆਇਆ ਉਹ ਕਿੱਥੋਂ ਜਾਊਗੀ ਨਾਲ ਤੁਸੀਂ ਉਹਨੂੰ ਲੜਕੀ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ ਨਹੀਂ ਨਹੀਂ ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ ਜਿਹੜੀ ਹੁਣ ਐਦਾਂ ਕਰਨਦੀ ਆ ਤਾਂ ਕੱਲ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ ਮੈਂ ਤਾਂ ਬਾਹਰ ਰਹਿਣ ਵਾਲਾ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ ਕੰਮ ਕਰਦੇ ਨੇ ਮੈਂ ਡਰਾਈਵ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਇਹਦੇ ਸਬੰਧੀ ਐਸੇ ਗੁਰਦੀਪ ਸਿੰਘ ਠਾਣਾ ਸੜੀ ਤਰਨਤਾਰਨ ਇਹਦੇ ਸਬੰਧੀ ਹਰਪ੍ਰੀਤ कौर ਪੁੱਤਰੇ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਤਨੇ ਦਰਖਾਸਤ ਠਾਣਾ ਸਾਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਹੈ ਬੁਟੀਕ ਤੇ ਕੰਮ ਕਰਦੇ ਰਹੀ ਜੇ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੇਉਣ ਦੇ ਬਹਾਨੇ ਵੀ ਕੱਪੜੇ ਸੇਉਂਦਾ ਕਰਕੇ ਵੀ ਮਲਗੀ ਸਾਡੇ ਕੱਪੜੇ ਜੋ ਵੀ ਹੈਗਾ ਵਾ ਤੇ ਉਹਦੇ ਸਬੰਧੀ ਮੁਰਕੇ ਨੂੰ ਉੱਥੋਂ ਫੋਨ ਲਾ ਗਿਆ ਉਹ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਵਾ ਰਣਾ ਇਹ ਹੀ ਮਸਲਾ ਇਹਨਾਂ ਦਾ ਫਿਰ ਧੱਕੇ ਨਾਲ ਸਕਨਵਾ ਗਿਆ ਇਹਨਾਂ ਦਾ ਇਹ ਸਬੰਧੀਆਂ ਨਾਲ ਸਾਫਨ ਕਰ ਕਰਦਾ ਤਾਂ ਲੜਕੀ ਵਾਲੇ ਵੀ ਅਸੀਂ ਕੁੜੀ ਨਹੀਂ ਦੋਤੀ ਅੱਜ ਬਰਾਦ ਆਈ ਸੀ ਤੇ ਅੱਜ ਕੁੜੀ ਤਰੀ ਨਹੀਂ ਅਲੇ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸਗਨਾਂ ਦੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ ਉਹਦਾ ਕਰਕੇ ਪਰਿਵਾਰ ਕੁੜੀ ਪਰਿਵਾਰਤ ਨੇ ਜਿਹੜੀ ਨਾ ਕਰ ਦਿੱਤੀ ਵੀ ਅਹੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ ਮੁੰਡੇ ਦਾ ਰੋਪ ਆ ਵੀ ਮੈਂ ਦੋਹਾ ਘਤਰ ਦਾ ਟਰੱਕ ਡਰਾਈਵਰ ਹਾਂ ਮੈਨੂੰ ਉੱਥੇ ਜ਼ਬਰਦਸਤੀ ਸੱਜਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਉਹ ਫਰੈਂਡਸ਼ਿਪ ਚੱਲਦੀ ਚੱਲ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾ ਕੇ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬਾਤ ਸਾਹਮਣੇ ਹੋਵੇ ਉਦੋਂ ਤੱਕ ਕਰੂਗੀ